ਜੇਲ੍ਹ ਵਿੱਚੋਂ ਜ਼ਮਾਨਤ ਤੇ ਬਾਹਰ ਆਏ ਵਿਅਕਤੀ ਨੇ ਰੰਜਿਸ਼ ਰੱਖਦੇ ਹੋਏ ਦੂਸਰੀ ਧਿਰ ਤੇ ਹਮਲਾ ਕੀਤਾ ਹੈ। ਮਾਮਲਾ ਗੁਰਦਾਸਪੁਰ ਜ਼ਿਲ੍ਹੇ ਦੇ ਕਸਬਾ ਧਾਰੀਵਾਲ ਤੋਂ ਸਾਹਮਣੇ ਆਇਆ ਹੈ। ਇਸ ਬੰਦੀ ਜਾਣਕਾਰੀ ਦਿੰਦਿਆਂ ਮਨੀਸ਼ ਕੁਮਾਰ ਵਾਸੀ ਰਣਜੀਤ ਕਲੋਨੀ ਧਾਰੀਵਾਲ ਨੇ ਦੱਸਿਆ ਕਿ ਉਹਨਾਂ ਦੇ ਗਵਾਂਡ ਇੱਕ ਸ਼ੰਭੂ ਨਾਮ ਦਾ ਲੜਕਾ ਰਹਿੰਦਾ ਹੈ ਜਿਸ ਕੋਲ ਕੁਝ ਮਹੀਨੇ ਪਹਿਲਾਂ ਹਥਿਆਰ ਸੀ। ਜਿਸ ਦੀ ਸੂਚਨਾ ਉਹਨਾਂ ਵੱਲੋਂ ਪੁਲਿਸ ਨੂੰ ਦਿੱਤੀ ਗਈ ਸੀ ਅਤੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰਕੇ ਹਥਿਆਰ ਵੀ ਬਰਾਮਦ ਕੀਤਾ ਸੀ ਤੇ ਮਾਮਲਾ ਦਰਜ ਕੀਤਾ ਸੀ। ਜਿਸ ਤੋਂ ਬਾਅਦ ਜਮਾਨਤ ਦੇ ਬਾਹਰ ਆਏ ਵਿਅਕਤੀ ਨੇ ਰੰਜਿਸ਼ ਰੱਖਦੇ ਉਸਦੇ ਪਰਿਵਾਰ ਤੇ ਸਾਡੇ ਘਰ ਵਿੱਚ ਰਾਤ ਸਮੇਂ ਇਟਾਂ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ ਜਦੋਂ ਉਹਨਾਂ ਵੱਲੋਂ ਰੋਕਿਆ ਗਿਆ ਤਾਂ ਇਸ ਨੇ ਉਸਦੇ ਭਰਾ ਦੇ ਦਾਤਰ ਮਾਰ ਦਿੱਤਾ ਅਤੇ ਜ਼ਖਮੀ ਕਰ ਦਿੱਤਾ ਜਿਸ ਦੀ ਉਹਨਾਂ ਕੋਲ ਸੀਸੀਟੀਵੀ ਵੀਡੀਓ ਵੀ ਹੈ ਇਸ ਸਬੰਧੀ ਥਾਣਾ ਧਾਰੀਵਾਲ ਦੇ ਐਸਐਚਓ ਸਰਬਜੀਤ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਦੋਨਾਂ ਧਿਰਾਂ ਦੇ ਲੋਕਾਂ ਦੇ ਸੱਟਾਂ ਲੱਗੀਆਂ ਹਨ ਅਤੇ ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਪੰਦੀ ਕਾਰਵਾਈ ਕੀਤੀ ਜਾਵੇਗੀ ਸਰਜੀਤ ਸੰધુ ਨਾਮ ਦਾ ਮੁੰਡਾ ਜੀ ਠੀਕ ਹੈ ਜੀ ਇਥੇ ਸਾਡੇ ਕੋਲ ਵੰਡ ਹੀ ਜਾਂਦਾ ਹੈ ਤੇ ਕੁਝ ਦਿਨ ਪਹਿਲੇ ਇਹਦੇ ਕੋਲ ਨਜਾਇਜ਼ ਬਾਈਪਨ ਸੀ ਤੇ ਉਹ ਲੁੱਟਾ ਖਵਾ ਕਰਦਾ ਸੀ ਤੇ ਨਜਾਇਜ਼ ਕਿਸੇ ਦੇ ਨਾਲ ਵੀ ਕਰ ਦਿੰਦਾ ਸੀ ਠੀਕ ਹੈ ਜੀ ਤੇ ਇਹ ਅਸੀਂ ਪੰਜਾਬ ਪੁਲਿਸ ਨੂੰ ਸੂਚਨਾ ਦਿੱਤੇ ਸੀ ਕਿ ਇਨਾਂ ਕੋਲ ਨਜਾਇਜ਼ ਅਸਲੇ ਨੇ ਬਾਈਪਨ ਨੇ ਤੇ ਇਹਨਾਂ ਨੂੰ ਕਾਬੂ ਕਰੋ ਕਿਉਂਕਿ ਇਹ ਨਜਾਇਜ਼ ਕਿਸੇ ਨੂੰ ਵੀ ਕਰ ਸਕਦੇ ਸਰਾਤ ਇਹ ਕਿ ਬਹੁਤ ਹੀ ਜ਼ਿਆਦਾ ਮਤਲਬ ਕੀ ਖੁਰਦੰਗ ਮੈਂ ਚਾਹੁੰਦਾ ਹਾਂ ਠੀਕ ਹੈ ਜੀ ਤੇ ਇਸੇ ਗੱਲੋਂ ਅਸੀਂ ਸੂਚਨਾ ਦਿੱਤਾ ਅਸੀਂ ਪੰਜਾਬ ਪੁਲਿਸ ਨੂੰ ਪੰਜਾਬ ਪੁਲਿਸ ਨੇ ਫੜ ਕੇ ਤੇ ਇਹਨਾਂ ਦੇ ਪਰਚਾ ਵੀ ਦਿੱਤਾ ਸੀ ਤੇ ਕੁਝ ਸਮਾਂ 2-2.5 ਮਹੀਨੇ ਦੇ ਬਾਅਦ ਇਹਨਾਂ ਦੇ ਜਵਾਨਤੀ ਬਾਹਰ ਆਏ ਆ ਤੇ ਇਹ ਸਾਨੂੰ ਉਸੀ ਗੱਲ ਤੋਂ ਰਿੰਜਸ ਰੱਖਦੇ ਆ ਕਿ ਤੁਸੀਂ ਸਾਡੇ ਕੋਲ ਵੈਪਨ ਫੜਾਇਆ ਸੀ ਤੇ ਅਸੀਂ ਤੁਹਾਨੂੰ ਛੱਡਣਾ ਨਹੀਂ ਆ ਅਸੀਂ ਜੇਲ ਵਿਖਾਏ ਆ ਤੇ ਅਸੀਂ ਦੁਬਾਰਾ ਫਿਰ ਜੇਲ ਜਾਵਾਂਗੇ ਤੈਨੂੰ ਮਾਰ ਕੇ ਜਾਣਾ ਠੀਕ ਹੈ ਜੀ ਇਹ ਸਾਡੇ ਘਰ ਰਾਤੀ ਇਹਨਾਂ ਨੇ ਸ਼ਰਾਬ ਪੀ ਕੇ ਤਾਂ ਹਮਲਾ ਕੀਤਾ ਆ ਆ ਸਾਰੇ ਜਿੰਨੇ ਵੀ ਕੰਦ ਚ ਏ ਟੂ ਉੱਤੇ ਰੋੜੇ ਆ ਸਾਰੇ ਕੁਛੇ ਸਾਡੇ ਕੈਮਰੇ ਚ ਰਿਕਾਰਡਿੰਗ ਆ ਜੀ ਤੇ ਸਾਡੇ ਘਰ ਚੜ ਕੇ ਇਹਨਾਂ ਨੇ ਹਮਲਾ ਕੀਤਾ ਆ ਸਾਡੇ ਭਰਾ ਨੂੰ ਛੱਟ ਲਾਇਆ ਇੱਕ ਛੋਟੇ ਭਰਾ ਨੂੰ ਛੱਟ ਲਾਇਆ ਉਹਨਾਂ ਦੇ ਟਾਂਕੇ ਟੁੰਕੇ ਲੱਗੇ ਆ ਦਾਤਰ ਮਾਰਿਆ ਸੀ ਇਹਨਾਂ ਨੇ ਤੇ ਸਾਨੂੰ ਸਾਡੇ ਘਰ ਜਨਾਨੀਆਂ ਨੇ ਇੱਕ ਦੀ ਡਿਲੀਵਰੀ ਕੁਿਸਮ ਵਾਲੀ ਆ ਦੂਜੀ ਦੀ ਜਿਹੜੀ ਵੱਡੀ ਅਪਰੇਸ਼ਨ ਨਾਲ ਕੁੜੀ ਆ ਹੋਈ ਆ ਇਹ ਅੰਦਰ ਤੱਕ ਬੜਨ ਚਲੇ ਹੀ ਜੇ ਅਸੀਂ ਨਾਮ ਵਾਲਾ ਮੋਟਾ ਦਰਵਾਜ਼ਾ ਬੰਦ ਕਰੀਏ ਤੇ ਸਾਡੇ ਕੋਲ ਤੇ ਫਿਰ ਤੇ ਕੋਈ ਗੁੰਜਾਸ ਨਹੀਂ ਇਹਨਾਂ ਨੇ ਮਾਰ ਦੇਣਾ ਸੀ ਸਾਡੇ ਬੱਚਿਆਂ ਨੂੰ ਜਿਸ ਤਰ੍ਹਾਂ ਅੰਨੇ ਵਾਂਗੂ ਕਥਰ ਚਲਾ ਰਹੇ ਸੀ ਰਾਤੀ ਤੇ ਅਸੀਂ ਪੰਜਾਬ ਪੁਲਿਸ ਨੂੰ ਰਾਤੀ ਫੋਨ ਕੀਤਾ ਸੀ ਥਾਣੇ ਵਿੱਚ ਤੇ ਫਿਰ ਮੌਕੇ ਤੇ ਆਈ ਪੰਜਾਬ ਪੁਲਿਸ ਤੇ ਉਹਨਾਂ ਨੇ ਧੱਕੇ ਧੱਕੇ ਮਾਰ ਕੇ ਗਿਆ ਹੈ ਉਹਨਾਂ ਨੂੰ ਤੇ ਹੱਲੇ ਫਿਰ ਜਿਹੜੇ ਆ ਇਹ ਰਿੰਜਸ ਰੱਖਦੇ ਪਏ ਆ ਖੁੰਧਕ ਕੰਦੇ ਪਏ ਕਿ ਤੁਸੀਂ ਜਿੱਧਰ ਬਾਹਰ ਵੀ ਲਵੋਗੇ ਤੁਹਾਨੂੰ ਮਾਰ ਦੇਣਾ ਜੀ ਠੀਕ ਆ ਬਸ ਇਦਾਂ ਦੇ ਧਮਕਾ ਦੇ ਰਿਹਾ ਤੇ ਰਾਤੀ ਸਰੀਆਮ ਇਟ ਰੂੜੇ ਚਲਾਏ ਆ ਤੇ ਸਾਡੇ ਜਾਨ ਦਾ ਖਤਰਾ ਵਾ ਸਾਨੂੰ ਇਨਸਾਫ ਦਿੱਤਾ ਜਾਵੇ ਕਿੰਨੇ ਜਣੇ ਸੀ ਲੋਕ ਕੀ ਕੀ ਨਾਮ ਉਹਨਾਂ ਦੇ ਇਹ ਜੀ ਇੱਕ ਮੁੰਡਾ ਹੈਗਾ ਸੰਭੂ ਉਹਦਾ ਭਰਾ ਵਾ ਵੱਡਾ ਨਿਰੰਜਨ ਉਹ ਚਿੱਟਾ ਲਾਉਂਦਾ ਜੀ ਠੀਕ ਹੈ ਜੀ ਟਿੱਕਾ ਵੀ ਲਾਉਂਦਾ ਹੈ ਤੇ ਚੋਰੀਆਂ ਵੀ ਕਰਦਾ ਹੈ ਤੇ ਉਹਦੀ ਮਾਵ ਤੇ ਇੱਕ ਉਹਦੀ ਵੱਡੀ ਭਾਬੀ ਆ ਉਹਦੀ ਦੋ ਭੈਣਾਂ ਨੇ ਸਾਰੇ ਮਿਲ ਕੇ ਇੱਟ ਰੋੜੇ ਚਲਾਏ ਆ ਉਹਨਾਂ ਨੇ ਆਪਣੇ ਘਰ ਦੇ ਸਾਹਮਣੇ ਇੱਟ ਰੋੜੇ ਦੇ ਪੂਰਾ ਢੇਰ ਲਾਏ ਆ ਤੇ ਦੋ ਤਿੰਨ ਜਣੇ ਲਿਆ ਕੇ ਫੁਲਾਉਂਦੇ ਸੀ ਤੇ ਦੋ ਤਿੰਨ ਜਣੇ ਚਲਾਉਂਦੇ ਸੀ ਜੀ ਥਾਣੇ ਕੰਪਲੇਨ ਅਸੀਂ ਰਾਤੀ ਦਿੱਤੇ ਆ ਕੀ ਮੰਗ ਕੀ ਕਰਦੇ ਮੰਗ ਸੀ ਇਹੋ ਹੀ ਕਰਦੀ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ

पहले भी हमारे घर में आके हमारे बहन को मारे पहले भी हमारे भाई को नजायज फसाया है बंदूक केस में पसाया है इनके पास खुद ही हमारे भाई को रहे हर एक टाइम लड़ने के लिए आगे आते है देखे घर में कोई है ही नहीं हमला कर हमारे हमको बाल खिंच के मारे दोनों बहन को गर्दन में, में मेरे ईटा मारे मेरे छोटे छोटे बच्चे थे बच्चे को ईटा चलाए नहर के उस पार फेंक दिए ग्रिल के लागे में जो, नाम था आप लगे। उसके एक का नाम रजनीश ने उसने ईटा मारे मेरे भाई का सिर फाड़ दिया चार भाई थे उन्होंने गणेश रजनीश छोटी और मनीष और उसके जो भाई आए हुए हैं वो भी मारे है। हैं चोट उस चारों भाई ने पकड़ के मारे रजनीश शंभु को, को लगी है मेरी गंगा को लगी है को वो दाखिल है अस्पताल में मांगे ही करते सकते सब कार्रवाई करे उससे पच्चीस छब्बीस दरमियानी रात ਸ਼ੰਭੂ ਤੇ ਮਨੀਸ਼ ਨਾਂ ਦੇ ਦੋ ਧੜੇ ਉਹਨਾਂ ਦੇ ਆਪਸ 'ਚ ਜੀਵ ਕਲੋਨੀ 'ਚ ਲੜਾਈ ਹੋਈ ਹੈ ਪ੍ਰਵਾਸੀ ਮਜ਼ਦੂਰ ਇੱਥੇ ਰਹਿੰਦੇ ਨੇ ਇਹਨਾਂ ਦੇ ਦੋਵੇਂ ਪਾਰਟੀਆਂ ਜਿਹੜੀਆਂ ਉਹ ਜ਼ਖਮੀ ਹੋਈਆਂ ਆਆਂ ਹੋਰ ਇੱਕ ਸਿਵਲ ਹਸਪਤਾਲ ਇੱਥੇ ਦਾਖਲਾ ਹੈ ਪੀ ਸਿਵਲ ਹਸਪਤਾਲ ਗਰਦਾਸਪੁਰ ਦਾਖਲਾ ਦੋਨਾਂ ਦਾ ਜੋ ਵੀ ਕਾਰਵਾਈ ਅਜੇ ਤੱਕ ਸਾਨੂੰ ਕੋਈ ਐਮਐਲਆਰ ਰੀਸੀਵ ਨਹੀਂ ਹੋਈ ਐਮਐਲਆਰ ਜ਼ਾਣਗੀਆਂ ਉਹਦੇ ਮੁਤਾਬਕ ਆਪਾਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ لیکن پھر بھی ਇਹਨਾਂ ਦੋਨਾਂ ਪਾਰਟੀਆਂ ਨੂੰ ਐਸਐਸਆਈ ਪਲਵਿੰਦਰ ਸਿੰਘ ਜਿਹੜਾ ਆ ਉਹ ਡੀਲ ਕਰ ਰਹੇ ਨੇ ਔਰ ਕੀ ਉਹ ਦਾ ਛਿੱਟਾ ਕੱਢਦੇ ਨੇ ਕੀ ਦਾ ਕਸੂਰ ਆ ਕੀ ਦਾ ਨਹੀਂ ਕਸੂਰ ਇਹ ਕੱਲ ਨੂੰ ਦੋਨਾਂ ਪਾਰਟੀਆਂ ਦੀ دریاਫਤ ਦੌਰਾਨ ਹੀ ਸੰਪਤ ਲੱਗੂਗਾ ਬਾਕੀ ਜਿਹੜਾ ਦੋਸ਼ੀ ਪਾਰਟੀ ਜੋ ਵੀ ਹੋਊਗੀ ਉਹਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ